ਹਾਂਜੀ ਮੈਮ, ਕੀ ਨਾਮ ਹੈ, ਸਕੂਲ ਦਾ ਨਾਮ ਕੀ ਹੈ ਜੀ?
ਸਰਕਾਰੀ ਐਲੀਮੈਂਟਰੀ ਸਕੂਲ ਕੱਕਾ ਕੰਡਿਆਲਾ।
ਅੱਛਾ ਜੀ।
ਮੈਂ ਪਰਮਿੰਦਰ ਕੌਰ।
ਅੱਛਾ ਜੀ, ਮੈਮ ਤੁਸੀਂ ਇੱਥੇ ਹੈੱਡ ਟੀਚਰ ਹੋ ਵੈਸੇ?
ਹਾਂਜੀ ਹਾਂਜੀ।
ਮੈਮ, ਕੀ ਗੱਲਬਾਤ ਹੋਈ ਹੈ ਸਕੂਲ ਦੇ ਵਿੱਚ ਜਿਹੜੀ ਚੋਰੀ ਹੋਈ ਹੈ, ਕਿੰਨੀ ਵਾਰ ਹੋਈ ਹੈ, ਕੀ ਕਿੰਨਾ ਕੁ ਸਮਾਨ ਜਿਹੜਾ ਚੋਰੀ ਹੋਇਆ ਹੈ?
ਸਰ, ਚੋਰੀ ਤੇ ਤੀਸਰੀ ਵਾਰੀ ਹੋ ਗਈ ਹੈ।
ਅੱਛਾ ਜੀ।
ਜ਼ਰੂਰੀ ਨਹੀਂ ਆਪਾਂ ਕਹਿੰਦੇ ਕਿ ਧੁੰਦਾਂ ਦੇ ਦਿਨਾਂ 'ਚ ਹੀ ਹੈ। ਤੇ ਜੂਨ 'ਚ ਤਾਂ ਕੋਈ ਧੁੰਦਾਂ ਨਹੀਂ ਸੀ, ਉਦੋਂ ਵੀ ਹੋਈ ਹੈ।
ਜੀ ਜੀ। ਅੱਛਾ ਜੀ।
ਉਸ ਤੋਂ ਪਹਿਲਾਂ ਵੀ ਬਾਥਰੂਮ ਦੀਆਂ ਸਾਰਾ, ਤਿੰਨ ਬਾਥਰੂਮ ਹੈ, ਤਿੰਨਾਂ ਦੇ ਵਿੱਚੋਂ ਟੂਟੀਆਂ ਵਗੈਰਾ ਜੋ ਜੋ ਸਟੀਲ ਦਾ ਜੋ ਕੁਛ ਲਾ ਕੇ ਵਾਸ਼ ਬੇਸਿਨ ਵਗੈਰਾ ਥੱਲੇ ਰੱਖਿਆ ਸੀ, ਜੋ ਉਹਨਾਂ ਨੂੰ ਲੱਗਾ ਨਾ ਪਾਈਪ ਤੱਕ, ਦੂਸਰੀ ਪਾਈਪ ਵੀ ਸੀ।
ਜੀ। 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 ਜੀ।
ਤੇ ਉਦੋਂ ਉਹ ਚੀਜ਼ ਸੀ, ਤੇ ਪਿਛਲੀ ਵਾਰ ਰਸੋਈ ਦਾ ਹੀ ਸਾਰਾ ਸੀ। ਤੇ ਇਸ ਵਾਰ ਤੇ ਪੱਖੇ ਵਗੈਰਾ, ਆਂਗਣਵਾੜੀ ਦਾ ਸਮਾਨ ਬਹੁਤ ਗਿਆ।
ਅੱਛਾ ਜੀ।
ਵਿਚਾਰਿਆਂ ਦੇ ਕਮਰੇ 'ਚ ਅਸੀਂ ਜਿਹੜਾ ਸਮਾਨ ਰੱਖ ਲਿਆ, ਉਹਨਾਂ ਨੂੰ ਵੀ ਸਾਡੇ ਕਰਕੇ ਮੈਨੂੰ ਲੱਗਦਾ ਕਿ ਨੁਕਸਾਨ ਉਹਨਾਂ ਦਾ ਵੀ ਸਾਡੇ ਕਰਕੇ ਹੀ ਹੋ ਗਿਆ।
ਅੱਛਾ ਜੀ। ਜੀ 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 ਮੈਮ ਮੈਂ ਹਾਂਜੀ।
ਮੈਨੂੰ ਇਹ ਚੀਜ਼ ਦਾ ਵੀ ਬਹੁਤ ਜ਼ਿਆਦਾ। ਹਾਂਜੀ ਹਾਂਜੀ। ਕਾਫੀ ਮਤਲਬ ਜ- ਅਹ ਜਿਹੜੇ ਜਿਹੜੇ ਕਰਦੇ ਆ ਨਾ ਮਤਲਬ ਮਦਦ, ਕਾਫੀ ਜਾਣੇ ਕਰਦੇ ਵੀ ਆ ਮਦਦ।
ਅੱਛਾ ਜੀ।
ਪਿੰਡ ਵੱਲੋਂ ਵੀ ਮੈਨੂੰ ਕੋਈ ਸ਼ਿਕਾਇਤ ਨਹੀਂ ਗਿਆ ਜੀ।
ਅੱਛਾ ਜੀ। ਮੈਮ, ਕੰਪਿਊਟਰ ਵੀ ਖੜਿਆ ਗਿਆ, ਭਾਂਡੇ ਵੀ ਖੜੇ ਗਏ, ਹੋਰ ਮੈਮ ਕੀ?
ਪਿੰਡ ਵੱਲੋਂ ਹਾਂਜੀ, ਕੰਪਿਊਟਰ, ਹਾਂਜੀ। ਇੱਕ ਕੰਪਿਊਟਰ, ਭਾਂਡੇ ਤੇ ਸਾਰੇ ਜਿਹੜੇ ਮਿਡ ਡੇ ਮੀਲ ਦੇ ਪਤਾ ਹੀ ਹੁੰਦਾ ਕਿਸੇ ਤਰ੍ਹਾਂ।
ਹਾਂਜੀ। ਹਾਂਜੀ ਹਾਂਜੀ।
ਸਰਕਾਰ ਵੱਲੋਂ ਵੀ ਪਹਿਲਾਂ, ਸਰਕਾਰ ਵੱਲੋਂ ਤਾਂ ਹੁਣ ਕਾਫੀ ਦੇਰ ਦੇ ਮਿਲੇ ਹੋਏ ਆ, ਮਤਲਬ ਇਹ ਹੀ ਆਪਣੇ ਕੋਈ ਬਣਵਾਉਂਦੇ ਆ ਜਾਂ ਦਾਨੀ ਸੱਜਣਾ ਕੋ।
ਅੱਛਾ ਜੀ। ਜੀ ਜੀ। ਠੀਕ ਮੈਮ, ਤੁਸੀਂ ਪਹਿਲਾਂ ਵੀ ਇਸ ਦੇ ਬਾਬਤ ਸ਼ਿਕਾਇਤ ਕੀਤੀ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਜਾਂ ਨਹੀਂ?
ਹਾਂਜੀ ਸਰ, ਉਦੋਂ ਵੀ ਆਏ ਹੀ ਇੱਕ ਦੋ ਵਾਰੀ, ਪਰ ਜ਼ਿਆਦਾ ਨਹੀਂ ਆਪਾਂ ਨੂੰ ਮਤਲਬ ਰਿਸਪਾਂਸ ਨਹੀਂ ਮਿਲਿਆ ਜ਼ਿਆਦਾ।
ਜੀ। ਰਿਸਪੌਂਸ ਨਹੀਂ ਮਿਲਿਆ। ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਆ ਕਿ ਉਹ ਹੀ ਕੁਝ ਕਰਨਗੇ ਤੇ ਕੁਝ ਨਿਭਣਾ, ਨਹੀਂ ਤਾਂ ਇੱਥੇ ਇਹੋ ਹੀ ਹਾਲ ਰਿਹਾ ਕਰਨਾ।
ਠੀਕ ਹੈ।
ਸਾਡੇ ਕੀਤਿਆਂ ਕੁਝ ਨਹੀਂ ਹੋਣਾ ਹਨਾ, ਤੇ ਇਹ ਤੇ ਉਹੀ ਕੁਝ ਐਫਰਟ ਲਗਾਉਣਗੇ ਨਾ, ਫੇਰ ਹੀ ਇਹ ਕੰਮ ਜਿਹੜਾ ਵਾ ਨੇਪਰੇ ਚੜ੍ਹਨਾ, ਨਹੀਂ ਤਾਂ ਇਹ ਤੇ ਫਿਰ ਇਹੋ ਹੀ ਹਾਲ ਰਹੇਗਾ।
ਠੀਕ। ਜੀ ਜੀ।
ਕਿੰਨੀ ਕੁ ਵਾਰੀ ਆਪਾਂ ਸਮਾਨ ਲਵਾਂਗੇ, ਹਾਰ ਕੇ ਆਪਾਂ ਚੱਲ ਜਾਂਗੇ।
ਜੀ ਜੀ। ਜੀ
ਇਹਨਾਂ ਦੇ ਪਿੰਡ ਦਾ ਤੇ ਹਨਾ ਇੱਥੇ ਰਹਿਣਾ ਸਕੂਲ, ਕੋਈ ਹੋਰ ਆਏਗਾ ਉਹਨੂੰ ਉਹਨੂੰ ਪਰੇਸ਼ਾਨੀ ਆਏਗੀ।
ਜੀ। ਠੀਕ ਹੈ, ਧੰਨਵਾਦ।
ਮੇਰੇ ਜਾਣ ਨਾਲ ਤਾਂ ਕੋਈ ਫਾਇਦਾ ਨਹੀਂ ਹੋਣਾ।
ਅੱਜ ਪਿੰਡ ਕੱਕਾ ਕੰਡਿਆਲਾ ਸਰਕਾਰੀ ਐਲੀਮੈਂਟਰੀ ਸਕੂਲ 'ਚ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ ਜੀ?
ਜੀ, ਇਹ ਬੜੀ ਮੰਦਭਾਗੀ ਘਟਨਾ ਵਾ।
ਜੀ ਜੀ।
ਇਹਨਾਂ ਬੱਚਿਆਂ ਵਾਸਤੇ, ਵਿਚਾਰਿਆਂ ਵਾਸਤੇ ਜਿਹੜੇ ਭਾਂਡੇ ਸੀ ਉਹ ਚੋਰਾਂ ਨੇ ਲੈ ਗਏ ਆ ਤੇ ਪਾਣੀ ਵਾਲੀ ਮੋਟਰ ਆ ਉਹ ਲੈ ਗਏ ਆ, ਤੇ ਉਹਦੇ ਤੋਂ ਬਲਾਦਾ ਜਿਹੜਾ ਜਿੰਦਰੇ ਵੱਡੇ ਸੀ ਉਹ ਭੰਨ ਕੇ ਅੰਦਰੋਂ ਸਾਰਾ ਕੰਪਿਊਟਰ ਲ- ਵਗੈਰਾ ਜਿਹੜਾ ਵਾ ਲੈ ਗਏ ਆ।
ਜੀ। ਹਾਂਜੀ। ਜੀ ਜੀ।
ਮੈਡਮ ਨੇ ਜਿਹੜੀ ਸੀ ਉਹ ਕੈਮਰੇ ਬਹੁਤ ਵਧੀਆ ਤਰੀਕੇ ਨਾਲ ਲਵਾਏ ਸੀ, ਉਹ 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 ਵੀ ਭੰਨ ਤੋੜ ਕੇ ਸਾਰਾ ਸਮਾਨ ਜਿਹੜਾ ਵਾ ਉਹ ਉਹਨਾਂ ਨੇ ਲੈ ਗਏ ਆ ਨਾਲ ਉਹ।
ਜੀ ਜੀ
ਤੇ ਮੈਂ ਤੇ ਇਹੋ ਪ੍ਰਸ਼ਾਸਨ ਗਾੜੀ ਅਮ, ਮੰਗ ਰੱਖਦਾ ਵਾਂ ਵੀ ਇਹ ਇੱਕ ਸਕੂਲ ਨਹੀਂ, ਇੱਕ ਸਿੱਖਿਆ ਦਾ ਮੰਦਿਰ ਆ, ਜਿੱਥੋਂ ਬੱਚੇ ਸਿੱਖ ਕੇ ਜਾਂਦੇ ਆ ਘਰ ਤੇ ਸਿੱਖ ਕੇ ਮਤਲਬ ਵੱਡੇ ਅਫਸਰ ਬਣਦੇ ਆ, ਸਭ ਕੁਝ ਬਣਦੇ ਆ।
ਜੀ ਜੀ। ਜੀ ਜੀ।
ਪਰ ਚੋਰਾਂ ਨੇ ਇਹ ਗੱਲ ਵੇਖੀ ਨਹੀਂ ਵੀ ਇਹ ਬੱਚਿਆਂ ਦਾ ਇੱਕ ਸਕੂਲ ਆ। ਉਹਨਾਂ ਨੇ ਮਤਲਬ ਬਹੁਤ ਵੱਡਾ ਨੁਕਸਾਨ ਕੀਤਾ ਐਰਕੀ ਤੇ ਬਹੁਤ ਵੱਡਾ ਨੁਕਸਾਨ ਕੀਤਾ।
ਜੀ
ਪਰ ਪਿੱਛੇ ਵੀ ਦੋ ਚੋਰੀਆਂ ਹੋਈਆਂ, ਉਦੋਂ ਥੋੜਾ ਹੀ, ਐਰਕੀ ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਕੀਤਾ ਹੈ।
ਥੋੜਾ ਹੀ ਭਾਜੀ, ਉਹ 'ਚ ਵੀ ਆਰ ਓ ਵਗੈਰਾ ਕਾਫੀ
ਜੀ ਜੀ ਜੀ
ਆ ਐਰਕੀ ਤੇ ਉਹਨਾਂ ਨੇ ਕੰਪਿਊਟਰ ਵਗੈਰਾ ਨਾਲ ਭਾਂਡੇ ਆ, ਨਾਲ ਅ, ਮੋਟਰ ਆ ਗ- ਪਾਣੀ ਵਾਲੀ, ਉਹ ਵੀ ਕੱਢ ਕੇ ਨਾਲ ਲੈ ਗਏ ਆ ਜੀ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਕੋ ਹੱਥ ਜੋੜ ਕੇ ਇਹੋ ਅਪੀਲ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਵੀ ਚੋਰਾਂ ਤੇ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਤੇ ਜਿਆਦੀ ਮਤਲਬ ਨੱਥ ਪਾਈ ਜਾਵੇ ਤੇ ਪ੍ਰਸ਼ਾਸਨ ਨੂੰ ਅਸੀਂ ਆਹੁੰਦੇ ਹਾਂ ਵੀ ਸਾਡੇ ਸਕੂਲ ਨੂੰ ਥੋੜ੍ਹੀ ਜਿਹੀ ਸਹਾਇਤਾ ਦਿੱਤੀ ਜਾਵੇ ਤੇ ਐਨ ਆਰ ਆਈ ਵੀਰਾਂ ਅਗਾੜੀ ਵੀ ਮੈਂ ਬੇਨਤੀ ਕਰਦਾ ਵਾਂ ਵੀ ਉਹ ਵੀ ਸਾਡੇ ਸਕੂਲ ਨੂੰ ਥੋੜ੍ਹਾ ਜਿਹਾ ਸਹਿਯੋਗ ਦੇਣ, ਜਿਹੜਾ ਕਿ ਭਾਂਡੇ ਭੁੰਡੇ ਬੱਚਿਆਂ ਦੇ ਗਵਾ- ਅ, ਗ- ਲੈ ਗਏ ਆ ਚੋਰ, ਉਹਨਾਂ ਨੂੰ ਅਸੀਂ ਬਣਾ ਸਕੀਏ, ਕਿਉਂਕਿ ਇੱਕ ਇੱਕ ਨਾ ਬੰਦੇ ਨਾਲ ਨਹੀਂ, ਸਾਰਿਆਂ ਨਾਲ ਸਹਿਯੋਗ ਨਾਲ ਹੀ ਕੰਮ ਚੱਲਦਾ ਵਾ।
ਹਾਂਜੀ। ਜੀ ਜੀ। ਜੀ। ਜੀ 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 ਜੀ।
ਇਸ ਕਰਕੇ ਮੈਂ ਸਾਰਿਆਂ ਵੀਰਾਂ ਨੂੰ ਕਹਿਣਾ ਵਾਂ ਵੀ ਥੋੜ੍ਹੇ ਜਿਹੇ ਸਾਡਾ ਸਹਿਯੋਗ ਦਿਓ। ਅਸੀਂ ਥੋੜ੍ਹਾ ਜਿਹਾ ਪਾਣੀ ਤੋਂ ਅੱਜ ਬੜੀ ਤੰਗੀ ਆ, ਉਹ ਪਰਲੇ ਘਰ ਚੋਂ ਲਿਆ ਕੇ ਵਰਤਣ ਡਏ ਆ, ਕਿਉਂਕਿ ਪਾਣੀ ਤਾਂ ਤੁਹਾਨੂੰ ਪਤਾ ਹੀ ਆ, ਹਰੇਕ ਘਰ 'ਚ ਮਿੰਟ ਮਿੰਟ ਤੇ ਪਾਣੀ ਦੀ ਲੋੜ ਪੈਂਦੀ ਹੈ ਜੀ।
ਜੀ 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 ਜੀ
ਅਜੇ ਤੇ ਸਿਆਲ ਆ ਤੇ ਗਾਂਹ ਗਰਮੀ ਆ ਰਹੀ ਆ ਜੀ, ਉਹ ਮੋਟਰ ਤੋਂ ਬਗ- ਪਾਣੀ ਤੋਂ ਬਗੈਰ ਤੇ ਫਿਰ ਗੁਜ਼ਾਰਾ ਨਹੀਂ ਹੈਗਾ ਜੀ।
ਜੀ।
ਇਸ ਕਰਕੇ ਸਾਨੂੰ ਵੀਰਾਂ ਨੂੰ ਸਾਰਿਆਂ ਨੂੰ, ਦਾਨੀ ਸੱਜਣਾਂ ਨੂੰ ਮੈਂ ਬੇਨਤੀ ਕਰਦਾ ਵਾਂ ਵੀ ਥੋੜ੍ਹੀ ਸਾਡੀ ਮਦਦ ਕੀਤੀ ਜਾਵੇ ਤੇ ਜਿਹੜੀ ਅਸੀਂ ਮੋਟਰ ਆ ਜਾਂ ਕੋਈ ਭਾਂਡਾ ਵਗੈਰਾ ਵਾ ਜਾਂ ਕੋਈ ਕੋਈ ਚੀਜ਼ ਆ, ਉਹ ਲੈ ਕੇ ਅਸੀਂ ਲਾ ਲਈਏ।
ਜੀ। ਧੰਨ।